ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਭਈਆ ਦੇਖਿਓ ਕੁੜੀ ਆ ਬਸ ਸਾਲਾ, ਇਹ ਕਹਿੰਦਾ ਨਾ ਇਹ ਵੀ ਤੇ ਹੋਰ ਵੀ ਬਹੁਤ ਜ਼ੋਰ ਲੱਗਿਆ ਪਿਆ ਵੀ ਦਿਲਜੀਤ ਨੂੰ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕਰ ਦਿਓ। ਤੇ ਇਹਨੇ ਮਤਲਬ ਉਹਨਾਂ ਬਿਆਨ ਦਿੱਤਾ, ਕਹਿੰਦਾ ਨਾ ਮਤਲਬ ਦਿਲਜੀਤ ਨੂੰ ਅਸੀਂ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕੱਢਦੇ ਹਾਂ, ਇਹਦੀ ਜਗ੍ਹਾ ਕੋਈ ਜਾਂ ਭਲਾ ਸਾਨੂੰ ਸ਼ੂਟਿੰਗ ਕਿਉਂ ਨਾ ਦੁਬਾਰਾ ਕਰਨੀ ਪੈ ਜੇ। ਪਰ ਆ ਤੁਸੀਂ ਵੇਖ ਸਕਦੇ ਆ ਥੱਲੇ ਉਹ ਧਾਰ ਨਹੀਂ ਮਾਰਦਾ ਤੁਹਾਡੇ ਬਾਲੀਵੁੱਡ ਦੀ, ਧਾਰ ਵੀ ਅਗਲੇ ਨੇ ਕਿਹਾ ਹੋਇਆ ਕਿ ਮੈਂ ਬਾਲੀਵੁੱਡ ਤੋਂ ਕੀ ਲੈਣਾ। ਯਾਰ ਤੁਹਾਡਾ ਦਿਮਾਗ ਹੈ ਨਹੀਂ, ਲੌਜੀਕ ਨਾਲ ਸੋਚੋ। ਉਹ ਬੰਦਾ ਤਾਂ ਉੱਥੇ ਹਾਲੀਵੁੱਡ ਪਹੁੰਚਿਆ ਪਿਆ, ਕਿੱਥੇ ਕਿੱਥੇ ਉਹ ਉਹ ਕਿਹੜਾ ਟੇਲਰ ਟੇਲਰ ਸਵਿਫਟ ਜਾਂ ਕਿਹਦੇ ਕਿਹਦੇ ਨਾਲ ਗਾਈ ਜਾਂਦਾ, ਕਿਤੇ ਕੋਚੈਲਾ ਕਿਤੇ ਗ੍ਰੈਮੀ। ਤੁਸੀਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ ਗ੍ਰੈਮੀ, ਠੀਕ ਆ? ਤੇ ਤੁਸੀਂ ਬਾਰਡਰ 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 ਕੀ ਆ ਬਾਰਡਰ ਦੇ ਵਿੱਚ ਕੱਢਤਾ ਤੇ ਕੱਢਤਾ। ਓਏ ਉਹ ਧਾਰ ਨਹੀਂ ਮਾਰਦਾ ਤੁਹਾਡੀ ਬਾਰਡਰ ਦੀ। ਮੈਂ ਤੇ ਪੰਜਾਬੀ ਭਰਾਵਾਂ ਨੂੰ ਵੀ ਕਹਿਣਾ ਚਾਹਣਾ, ਵੱਧ ਚੜ੍ਹ ਕੇ ਆਪਣੇ ਦਿਲਜੀਤ ਦੀ ਹੈਲਪ ਸਪੋਰਟ ਕਰੋ। ਉਹ ਪਤਾ ਕਿਉਂ ਸਪੋਰਟ ਦਾ ਮਤਲਬ, ਕਈ ਕਹਿਣਗੇ ਸਾਨੂੰ ਕੀ ਹੈ ਯਾਰ ਉਹਦੀ ਆਪਦਾ। ਜਦੋਂ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਇਹ ਚੀਜ਼ ਬੋਲਦਾ ਨਾ ਕੋਚੈਲਾ ਵਰਗੀਆਂ ਦੇ ਵਿੱਚ ਵੀ ਮੈਂ ਹੂੰ ਪੰਜਾਬ, ਤੇ ਜਿਹਦਾ ਸਾੜਾ ਇਹਨਾਂ ਨੂੰ ਲੱਗਦਾ ਵੀ ਪੰਜਾਬ ਕਿਉਂ ਕਹਿੰਦਾ, ਦੇਸ਼ ਦਾ ਨਾਂ ਕਿਉਂ ਨਹੀਂ ਲੈ ਰਿਹਾ। ਉਹ ਯਾਰ ਉਹ ਦੇਸ਼ ਦਾ ਫਲੈਗ ਝੰਡਾ ਲੈ ਕੇ ਤਾਂ ਜਾਂਦਾ ਹਰੇਕ ਸ਼ੋਅ 'ਚ, ਪਹਿਲਾਂ ਉਹੀ ਆ, ਬਾਅਦ 'ਚੋਂ ਕਹਿੰਦਾ ਮੈਂ ਹੂੰ ਪੰਜਾਬ, ਤੇ ਉਹ ਪੰਜਾਬ ਦਾ ਹੀ ਆ, ਤੇ ਪੰਜਾਬ ਦਾ ਹੀ ਕਹੂ, ਹੋਰ ਉਹ ਬਿਹਾਰ ਦਾ ਕਹਿ ਦੂਗਾ, ਠੀਕ ਆ। ਰੌਲਾ ਤਾਂ ਬਸ ਦਸਤਾਰ ਦਾ ਤੇ ਪੰਜਾਬੀ ਦਾ ਬਸ ਮੇਨ ਆ, ਬਸ ਮੁੱਦਾ ਚੱਕ ਲੋ ਜਿਹੜਾ ਚੱਕਿਆ ਜਾਂਦਾ। ਤੇ ਆ ਜਿਹੜੇ ਸੁਨੀਲ ਸ਼ੈਟੀ ਦੇ ਬਿਆਨ ਵੀ ਹੋਣਾ, ਉਹ ਅਗਲਾ ਧਾਰ ਨਹੀਂ ਮਾਰਦਾ ਤੁਹਾਡੇ, ਤੁਹਾਡਾ ਬਾਲੀਵੁੱਡ ਦਾ ਸਾਊਥ ਵਾਲਿਆਂ ਤੋਂ ਥੱਲੇ ਹੋਇਆ ਪਿਆ ਹੁਣ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਸਪੋਰਟ ਕਰੋ ਦਿਲਜੀਤ ਦੀ ਵੱਧ ਚੜ੍ਹ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਭਈਆ ਦੇਖਿਓ ਕੁੜੀ ਆ ਬਸ ਸਾਲਾ, ਇਹ ਕਹਿੰਦਾ ਨਾ ਇਹ ਵੀ ਤੇ ਹੋਰ ਵੀ ਬਹੁਤ ਜ਼ੋਰ ਲੱਗਿਆ ਪਿਆ ਵੀ ਦਿਲਜੀਤ ਨੂੰ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕਰ ਦਿਓ। ਤੇ ਇਹਨੇ ਮਤਲਬ ਉਹਨਾਂ ਬਿਆਨ ਦਿੱਤਾ, ਕਹਿੰਦਾ ਨਾ ਮਤਲਬ ਦਿਲਜੀਤ ਨੂੰ ਅਸੀਂ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕੱਢਦੇ ਹਾਂ, ਇਹਦੀ ਜਗ੍ਹਾ ਕੋਈ ਜਾਂ ਭਲਾ ਸਾਨੂੰ ਸ਼ੂਟਿੰਗ ਕਿਉਂ ਨਾ ਦੁਬਾਰਾ ਕਰਨੀ ਪੈ ਜੇ। ਪਰ ਆ ਤੁਸੀਂ ਵੇਖ ਸਕਦੇ ਆ ਥੱਲੇ ਉਹ ਧਾਰ ਨਹੀਂ ਮਾਰਦਾ ਤੁਹਾਡੇ ਬਾਲੀਵੁੱਡ ਦੀ, ਧਾਰ ਵੀ ਅਗਲੇ ਨੇ ਕਿਹਾ ਹੋਇਆ ਕਿ ਮੈਂ ਬਾਲੀਵੁੱਡ ਤੋਂ ਕੀ ਲੈਣਾ। ਯਾਰ ਤੁਹਾਡਾ ਦਿਮਾਗ ਹੈ ਨਹੀਂ, ਲੌਜੀਕ ਨਾਲ ਸੋਚੋ। ਉਹ ਬੰਦਾ ਤਾਂ ਉੱਥੇ ਹਾਲੀਵੁੱਡ ਪਹੁੰਚਿਆ ਪਿਆ, ਕਿੱਥੇ ਕਿੱਥੇ ਉਹ ਉਹ ਕਿਹੜਾ ਟੇਲਰ ਟੇਲਰ ਸਵਿਫਟ ਜਾਂ ਕਿਹਦੇ ਕਿਹਦੇ ਨਾਲ ਗਾਈ ਜਾਂਦਾ, ਕਿਤੇ ਕੋਚੈਲਾ ਕਿਤੇ ਗ੍ਰੈਮੀ। ਤੁਸੀਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ ਗ੍ਰੈਮੀ, ਠੀਕ ਆ? ਤੇ ਤੁਸੀਂ ਬਾਰਡਰ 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 ਕੀ ਆ ਬਾਰਡਰ ਦੇ ਵਿੱਚ ਕੱਢਤਾ ਤੇ ਕੱਢਤਾ। ਓਏ ਉਹ ਧਾਰ ਨਹੀਂ ਮਾਰਦਾ ਤੁਹਾਡੀ ਬਾਰਡਰ ਦੀ। ਮੈਂ ਤੇ ਪੰਜਾਬੀ ਭਰਾਵਾਂ ਨੂੰ ਵੀ ਕਹਿਣਾ ਚਾਹਣਾ, ਵੱਧ ਚੜ੍ਹ ਕੇ ਆਪਣੇ ਦਿਲਜੀਤ ਦੀ ਹੈਲਪ ਸਪੋਰਟ ਕਰੋ। ਉਹ ਪਤਾ ਕਿਉਂ ਸਪੋਰਟ ਦਾ ਮਤਲਬ, ਕਈ ਕਹਿਣਗੇ ਸਾਨੂੰ ਕੀ ਹੈ ਯਾਰ ਉਹਦੀ ਆਪਦਾ। ਜਦੋਂ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਇਹ ਚੀਜ਼ ਬੋਲਦਾ ਨਾ ਕੋਚੈਲਾ ਵਰਗੀਆਂ ਦੇ ਵਿੱਚ ਵੀ ਮੈਂ ਹੂੰ ਪੰਜਾਬ, ਤੇ ਜਿਹਦਾ ਸਾੜਾ ਇਹਨਾਂ ਨੂੰ ਲੱਗਦਾ ਵੀ ਪੰਜਾਬ ਕਿਉਂ ਕਹਿੰਦਾ, ਦੇਸ਼ ਦਾ ਨਾਂ ਕਿਉਂ ਨਹੀਂ ਲੈ ਰਿਹਾ। ਉਹ ਯਾਰ ਉਹ ਦੇਸ਼ ਦਾ ਫਲੈਗ ਝੰਡਾ ਲੈ ਕੇ ਤਾਂ ਜਾਂਦਾ ਹਰੇਕ ਸ਼ੋਅ 'ਚ, ਪਹਿਲਾਂ ਉਹੀ ਆ, ਬਾਅਦ 'ਚੋਂ ਕਹਿੰਦਾ ਮੈਂ ਹੂੰ ਪੰਜਾਬ, ਤੇ ਉਹ ਪੰਜਾਬ ਦਾ ਹੀ ਆ, ਤੇ ਪੰਜਾਬ ਦਾ ਹੀ ਕਹੂ, ਹੋਰ ਉਹ ਬਿਹਾਰ ਦਾ ਕਹਿ ਦੂਗਾ, ਠੀਕ ਆ। ਰੌਲਾ ਤਾਂ ਬਸ ਦਸਤਾਰ ਦਾ ਤੇ ਪੰਜਾਬੀ ਦਾ ਬਸ ਮੇਨ ਆ, ਬਸ ਮੁੱਦਾ ਚੱਕ ਲੋ ਜਿਹੜਾ ਚੱਕਿਆ ਜਾਂਦਾ। ਤੇ ਆ ਜਿਹੜੇ ਸੁਨੀਲ ਸ਼ੈਟੀ ਦੇ ਬਿਆਨ ਵੀ ਹੋਣਾ, ਉਹ ਅਗਲਾ ਧਾਰ ਨਹੀਂ ਮਾਰਦਾ ਤੁਹਾਡੇ, ਤੁਹਾਡਾ ਬਾਲੀਵੁੱਡ ਦਾ ਸਾਊਥ ਵਾਲਿਆਂ ਤੋਂ ਥੱਲੇ ਹੋਇਆ ਪਿਆ ਹੁਣ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਸਪੋਰਟ ਕਰੋ ਦਿਲਜੀਤ ਦੀ ਵੱਧ ਚੜ੍ਹ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਭਈਆ ਦੇਖਿਓ ਕੁੜੀ ਆ ਬਸ ਸਾਲਾ, ਇਹ ਕਹਿੰਦਾ ਨਾ ਇਹ ਵੀ ਤੇ ਹੋਰ ਵੀ ਬਹੁਤ ਜ਼ੋਰ ਲੱਗਿਆ ਪਿਆ ਵੀ ਦਿਲਜੀਤ ਨੂੰ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕਰ ਦਿਓ। ਤੇ ਇਹਨੇ ਮਤਲਬ ਉਹਨਾਂ ਬਿਆਨ ਦਿੱਤਾ, ਕਹਿੰਦਾ ਨਾ ਮਤਲਬ ਦਿਲਜੀਤ ਨੂੰ ਅਸੀਂ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕੱਢਦੇ ਹਾਂ, ਇਹਦੀ ਜਗ੍ਹਾ ਕੋਈ ਜਾਂ ਭਲਾ ਸਾਨੂੰ ਸ਼ੂਟਿੰਗ ਕਿਉਂ ਨਾ ਦੁਬਾਰਾ ਕਰਨੀ ਪੈ ਜੇ। ਪਰ ਆ ਤੁਸੀਂ ਵੇਖ ਸਕਦੇ ਆ ਥੱਲੇ ਉਹ ਧਾਰ ਨਹੀਂ ਮਾਰਦਾ ਤੁਹਾਡੇ ਬਾਲੀਵੁੱਡ ਦੀ, ਧਾਰ ਵੀ ਅਗਲੇ ਨੇ ਕਿਹਾ ਹੋਇਆ ਕਿ ਮੈਂ ਬਾਲੀਵੁੱਡ ਤੋਂ ਕੀ ਲੈਣਾ। ਯਾਰ ਤੁਹਾਡਾ ਦਿਮਾਗ ਹੈ ਨਹੀਂ, ਲੌਜੀਕ ਨਾਲ ਸੋਚੋ। ਉਹ ਬੰਦਾ ਤਾਂ ਉੱਥੇ ਹਾਲੀਵੁੱਡ ਪਹੁੰਚਿਆ ਪਿਆ, ਕਿੱਥੇ ਕਿੱਥੇ ਉਹ ਉਹ ਕਿਹੜਾ ਟੇਲਰ ਟੇਲਰ ਸਵਿਫਟ ਜਾਂ ਕਿਹਦੇ ਕਿਹਦੇ ਨਾਲ ਗਾਈ ਜਾਂਦਾ, ਕਿਤੇ ਕੋਚੈਲਾ, ਕਿਤੇ ਗ੍ਰੈਮੀ। ਤੁਸੀਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ ਗ੍ਰੈਮੀ, ਠੀਕ ਆ? ਤੇ ਤੁਸੀਂ ਬਾਰਡਰ ਬਾਰਡਰ ਬਾਰਡਰ, ਕੀ ਆ ਬਾਰਡਰ ਦੇ ਵਿੱਚ? ਕੱਢਤਾ ਤੇ ਕੱਢਤਾ। ਓਏ ਉਹ ਧਾਰ ਨਹੀਂ ਮਾਰਦਾ ਤੁਹਾਡੀ ਬਾਰਡਰ ਦੀ। ਮੈਂ ਤੇ ਪੰਜਾਬੀ ਭਰਾਵਾਂ ਨੂੰ ਵੀ ਕਹਿਣਾ ਚਾਹਣਾ, ਵੱਧ ਚੜ ਕੇ ਆਪਣੇ ਦਿਲਜੀਤ ਦੀ ਹੈਲਪ ਸਪੋਰਟ ਕਰੋ। ਉਹ ਪਤਾ ਕਿਉਂ ਸਪੋਰਟ ਦਾ ਮਤਲਬ, ਕਈ ਕਹਿਣਗੇ ਸਾਨੂੰ ਕੀ ਹੈ ਯਾਰ ਉਹਦੀ ਆਪਦਾ। ਜਦੋਂ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਇਹ ਚੀਜ਼ ਬੋਲਦਾ ਨਾ ਕੋਚੈਲਾ ਵਰਗੀਆਂ ਦੇ ਵਿੱਚ ਵੀ ਮੈਂ ਹੂੰ ਪੰਜਾਬ, ਤੇ ਜਿਹਦਾ ਸਾੜਾ ਇਹਨਾਂ ਨੂੰ ਲੱਗਦਾ ਵੀ ਪੰਜਾਬ ਕਿਉਂ ਕਹਿੰਦਾ, ਦੇਸ਼ ਦਾ ਨਾਂ ਕਿਉਂ ਨਹੀਂ ਲੈ ਰਿਹਾ। ਉਹ ਯਾਰ ਉਹ ਦੇਸ਼ ਦਾ ਫਲੈਗ ਝੰਡਾ ਲੈ ਕੇ ਤਾਂ ਜਾਂਦਾ ਹਰੇਕ ਸ਼ੋਅ 'ਚ, ਪਹਿਲਾਂ ਉਹੀ ਆ, ਬਾਅਦ 'ਚੋਂ ਕਹਿੰਦਾ ਮੈਂ ਹੂੰ ਪੰਜਾਬ, ਤੇ ਉਹ ਪੰਜਾਬ ਦਾ ਹੀ ਆ, ਤੇ ਪੰਜਾਬ ਦਾ ਹੀ ਕਹੂ, ਹੋਰ ਉਹ ਬਿਹਾਰ ਦਾ ਕਹਿ ਦੂਗਾ, ਠੀਕ ਆ? ਰੌਲਾ ਤਾਂ ਬਸ ਦਸਤਾਰ ਦਾ ਤੇ ਪੰਜਾਬੀ ਦਾ ਬਸ ਮੇਨ ਆ, ਬਸ ਮੁੱਦਾ ਚੱਕ ਲੋ ਜਿਹੜਾ ਚੱਕਿਆ ਜਾਂਦਾ। ਤੇ ਆ ਜਿਹੜੇ ਸੁਨੀਲ ਸ਼ੈਟੀ ਦੇ ਬਿਆਨ ਵੀ ਹੋਣਾ, ਉਹ ਅਗਲਾ ਧਾਰ ਨਹੀਂ ਮਾਰਦਾ ਤੁਹਾਡੇ, ਤੁਹਾਡਾ ਬਾਲੀਵੁੱਡ ਦਾ ਸਾਊਥ ਵਾਲਿਆਂ ਤੋਂ ਥੱਲੇ ਹੋਇਆ ਪਿਆ ਹੁਣ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਸਪੋਰਟ ਕਰੋ ਦਿਲਜੀਤ ਦੀ ਵੱਧ ਚੜ ਕੇ।